ਮੈਨੂੰ ਫੋਨ ਆਇਆ ਮੇਰੇ ਯਾਰ ਦੋਸਤ ਦਾ ਪਿੱਛੇ ਜੇ ਧਰਨ ਦੇ ਵੀਡੀਓ ਦੇਖੀਆਂ ਮੈਨੂੰ ਕਹਿੰਦਾ ਤੈਨੂੰ ਤਾਂ 5-6 ਸਾਲ ਹੋ ਗਏ ਤੂੰ ਵੀ ਪੱਕਾ ਨਹੀਂ ਹੋਇਆ ਮੈਂ ਉਹ ਜਵਾਬ ਦਿੱਤਾ ਮਾ ਬਈ ਪੱਕਾ ਤਾਂ ਉਹਦੀ ਹੋ ਗਿਆ ਸੀਗਾ ਜਦੋਂ ਮਾਂ ਪਿਓ ਨੂੰ ਰੋਂਦਾ ਛੱਡ ਕੇ ਭੈਣਾਂ ਨੂੰ ਰੋਂਦਾ ਛੱਡ ਕੇ ਮੈਂ ਉੱਥੋਂ ਜਾ ਚੜ ਕੇ ਆ ਗਿਆ ਸੀ ਪੱਕਾ ਤਾਂ ਮੈਂ ਉਹਦੀ ਹੋ ਗਿਆ ਸੀ ਜਦੋਂ ਇੱਥੇ ਤੇਰੇ ਕਾਲਜ ਰਾਤ ਨੂੰ ਕੰਮ ਤੇ ਜਾਂਦਾ ਸੀ ਤੇ ਆਉਂਦਾ ਆਉਂਦਾ ਪਾਸੇ 'ਚ ਵੀ ਕਈ ਵਾਰ ਸੌਂ ਜਾਂਦਾ ਸੀ ਸਟਾਪ ਲੰਘ ਜਾਂਦਾ ਸੀ ਫੇਰ ਵੀ ਕਰਦਿਆਂ ਨੂੰ ਫਸ ਕੇ ਕਹਿੰਦਾ ਸੀ ਵੀ ਚੜਦੀ ਕਲਾ ਚ ਪੱਕਾ ਤਾਂ ਮੈਂ ਉਹਦੀ ਹੋ ਗਿਆ ਸੀ ਜਦੋਂ ਇੱਥੇ ਕੰਮ ਵਾਲੇ ਨੇ ਸਾਡੀ ਮਜਬੂਰੀ ਦਾ ਫਾਇਦਾ ਵੀ ਝੱਕਿਆ ਸਾਡੇ ਪੈਸੇ ਵੀ ਮਾਰੇ ਪੱਕਾ ਤਾਂ ਮੈਂ ਉਹਦੀ ਹੋ ਗਿਆ ਸੀ ਬਹੁਤਨੇ ਇੱਥੇ ਦਰਦ ਦੇ ਨੇੜੇ ਹੋ ਕੇ ਸਾਡਾ ਫਾਇਦਾ ਵੀ ਝੱਕਿਆ ਪੱਕਾ ਮੈਂ ਉਹਦੋਂ ਵੀ ਹੋ ਗਿਆ ਸੀ ਜਦੋਂ ਯਾਰਾਂ ਦੋਸਤਾਂ ਦੇ ਵਿਆਹ ਭੈਣਾ ਭਾਈਆਂ ਦੇ ਵਿਆਹ ਇੱਥੇ ਵੀਡੀਓ ਕਾਲਾਂ 'ਚ ਦੇਖਣੇ ਪਏ ਪੱਕਾ ਮੈਂ ਉਦੋਂ ਵੀ ਹੋ ਗਿਆ ਸੀ ਜਦੋਂ ਸਾਡੇ ਦਿਨ ਤਿਹਾੜ ਸਾਡੇ ਜਨੂੰ ਦਿਨ ਸੇਫਟੀ ਝੂਪਾ ਕੇ ਸੇਫਟੀ ਬੈਸਟਾ ਪਾ ਕੇ ਇਥੇ ਕੰਮਾਂ ਤੇ ਲੰਘਦੇ ਗਏ ਪੱਕਾ ਤਾਂ ਮੈਂ ਉਦੋਂ ਵੀ ਹੋ ਗਿਆ ਸੀ ਜਿਨ੍ਹਾਂ ਨੇ ਸਾਨੂੰ ਤੁਰਨਾ ਸਿਖਾਇਆ ਜਿਨ੍ਹਾਂ ਨੇ ਸਾਨੂੰ ਬੋਲਣਾ ਸਿਖਾਇਆ ਜਿਨ੍ਹਾਂ ਨੇ ਸਾਡੇ ਨਾਂ ਰੱਖੇ ਉਹਨਾਂ ਦੇ ਸੰਸਕਾਰ ਸਾਨੂੰ ਇਥੇ ਵੀਡੀਓ ਕਾਲਾਂ ਤੋਂ ਦੇਖਣੇ ਪਏ ਜ਼ਮੀਨ ਨਿਕਲ ਗਈ ਪੈਰਾ ਥੱਲੋਂ ਪੱਕੇ ਤਾਂ ਸੀ ਬਹੁਤ ਪਹਿਲਾਂ ਹੋ ਗਏ ਸੀ ਕਿ ਯਾਰ ਤਾਂ ਬਹੁਤ ਕੱਚੀ ਚੀਜ਼ ਆ ਪੱਕੇ ਤਾਂ ਸੀ ਬਹੁਤ ਪਹਿਲਾਂ ਹੋ ਗਏ ਸੀ ਸਾਥ ਦੇ ਦਿਓ ਹੱਥ ਬੰਨ ਕੇ ਬੇਨਤੀ ਆ ਧੰਨਵਾਦ ਸਾਰੇ ਆਏ ਸੱਜਣਾ ਦਾ ਮੈਨੂੰ ਫੋਨ ਆਇਆ ਮੇਰੇ ਯਾਰ ਦੋਸਤ ਦਾ ਪਿੱਛੇ ਦੇ ਧਰਨ ਦੇ ਵੀਡੀਓ ਦੇਖੀਆਂ ਮੈਨੂੰ ਕਹਿੰਦਾ ਤੈਨੂੰ ਤਾਂ 5-6 ਸਾਲ ਹੋ ਗਏ ਤੂੰ ਵੀ ਪੱਕਾ ਨਹੀਂ ਹੋਇਆ ਮੈਂ ਉਹ ਜਵਾਬ ਦਿੱਤਾ ਮਾ ਭਾਈ ਪੱਕਾ ਤਾਂ ਉਹਦੀ ਹੋ ਗਿਆ ਸੀਗਾ ਜਦੋਂ ਮਾਂ ਪਿਓ ਨੂੰ ਰੋਂਦਾ ਛੱਡ ਕੇ ਭੈਣਾਂ ਨੂੰ ਰੋਂਦਾ ਛੱਡ ਕੇ ਮੈਂ ਉੱਥੋਂ ਜਾ ਚੜ ਕੇ ਆ ਗਿਆ ਸੀ ਪੱਕਾ ਤਾਂ ਮੈਂ ਉਹਦੀ ਹੋ ਗਿਆ ਸੀ ਜਦੋਂ ਇੱਥੇ ਦੇਨੇ ਕਾਲਜ ਰਾਤ ਨੂੰ ਕੰਮ ਤੇ ਜਾਂਦਾ ਸੀ ਤੇ ਆਉਂਦਾ ਆਉਂਦਾ ਪਾਸੇ 'ਚ ਵੀ ਕਈ ਵਾਰ ਸੌਂ ਜਾਂਦਾ ਸੀ ਸਟਾਪ ਲੰਘ ਜਾਂਦਾ ਸੀ ਫੇਰ ਵੀ ਘਰਦਿਆਂ ਨੂੰ ਫਸ ਕੇ ਕਹਿੰਦਾ ਸੀ ਵੀ ਚੜਦੀ ਕਲਾ 'ਚ ਆ ਪੱਕਾ ਤਾਂ ਮੈਂ ਉਹਦੀ ਹੋ ਗਿਆ ਸੀ ਜਦੋਂ ਇੱਥੇ ਕੰਮ ਵਾਲਿਆਂ ਨੇ ਸਾਡੀ ਮਜਬੂਰੀ ਦਾ ਫਾਇਦਾ ਵੀ ਚੱਕਿਆ ਸਾਡੇ ਪੈਸੇ ਵੀ ਮਾਰੇ ਪੱਕਾ ਨਾ ਮਾ ਉਹਦੀ ਹੋ ਗਿਆ ਸੀ ਬਹੁਤ ਨੇ ਇੱਥੇ ਦਿਲ ਦੇ ਨੇੜੇ ਹੋ ਕੇ ਸਾਡਾ ਫਾਇਦਾ ਵੀ ਝੱਕਿਆ ਪੱਕਾ ਨਾ ਮਾ ਉਹਦੋਂ ਵੀ ਹੋ ਗਿਆ ਸੀ ਜਦੋਂ ਯਾਰਾਂ ਦੋਸਤਾਂ ਨੇ ਵਿਆਹ ਭੈਣਾ ਭਾਈਆਂ ਦੇ ਵਿਆਹ ਇੱਥੇ ਵੀਡੀਓ ਕਾਲਾਂ 'ਚ ਦੇਖਣੇ ਪਏ ਪੱਕਾ ਮੈਂ ਉਹਦੋਂ ਵੀ ਹੋ ਗਿਆ ਸੀ ਜਦੋਂ ਸਾਡੇ ਦਿਨ ਤਿਹਾਰ ਸਾਡੇ ਜਨਮ ਦਿਨ ਸੇਫਟੀ ਝੂਪਾ ਕੇ ਸੇਫਟੀ ਬੈਸਟਾ ਪਾ ਕੇ ਇੱਥੇ ਕੰਮਾਂ ਦੇ ਲੰਘਦੇ ਗਏ ਪੱਕਾ ਤਾਂ ਮੈਂ ਉਹਦੋਂ ਵੀ ਹੋ ਗਿਆ ਸੀ ਜਿਨ੍ਹਾਂ ਨੇ ਸਾਨੂੰ ਤੁਰਨਾ ਸਿਖਾਇਆ ਜਿਨ੍ਹਾਂ ਨੇ ਸਾਨੂੰ ਬੋਲਣਾ ਸਿਖਾਇਆ ਜਿਨ੍ਹਾਂ ਨੇ ਸਾਡੇ ਨਾਂ ਰੱਖੇ ਉਹਨਾਂ ਦੇ ਸੰਸਕਾਰ ਸਾਨੂੰ ਇਹ ਤਾਂ ਵੀਡੀਓ ਕਾਲ ਨਾਲ ਤਾਂ ਦੇਖਣੇ ਪਏ ਜ਼ਮੀਨ ਨਿਕਲ ਗਈ ਪੈਰਾ ਥੱਲੋਂ ਪੱਕੇ ਤਾਂ ਸੀ ਬਹੁਤ ਪਹਿਲਾਂ ਹੋ ਗਏ ਸੀ ਕਿ ਯਾਰ ਤਾਂ ਬਹੁਤ ਕੱਚੀ ਚੀਜ਼ ਆ ਪੱਕੇ ਤਾਂ ਸੀ ਬਹੁਤ ਪਹਿਲਾਂ ਹੋ ਗਏ ਸੀ ਸਾਥ ਦੇ ਦਿਓ ਹੱਥ ਬੰਨ ਕੇ ਬੇਨਤੀ ਆ ਧੰਨਵਾਦ ਸਾਰੇ ਆਏ ਸੱਜਣਾ ਦਾ ਵੀ At GNA University, see potential in everyone and everything around us. We drive innovation and entrepreneurship. We groom competent global citizens to affect positive change around them.